ਚੱਲ ਚੁੱਪ, ਨਹੀਂ। ਕਿੱਥੇ ਨਾ ਪਲਾਟ 'ਚ ਜਾਣਾ ਐ? ਚੱਲ ਬੈਗ ਤੇ ਫੜ ਲੈ ਫਿਰ, ਦਾਦਾ ਨੂੰ ਬੈਗ ਦੇ ਆਈਏ। ਓਹੋ, ਚੱਲ ਚਲੋ ਚੱਲੀਏ ਸਕੂਲੇ। ਚਲੋ ਚੱਲੀਏ। ਓਹੋ, ਰੋਣਾ ਕਿਹੜੀ ਗੱਲ ਦਾ? ਇੱਧਰ ਨੂੰ ਵੇਖ ਪਹਿਲਾਂ, ਕਿੱਥੇ ਜਾਣਾ ਆਪਾਂ? ਹਾਂ, ਆਪਾਂ ਪਲਾਟ 'ਚ ਚੱਲੇ ਯਾ।
ਪੋਟੀ ਕੀਤੀ ਆ।
ਤੂੰ ਸਕੂਲ ਦਾ ਨਾਂ ਲਿਆ ਕਰ ਨਾ, ਚੱਲ ਚਲਾ ਐਵੇਂ। ਪੋਟੀ ਨਹੀਂ ਕੀਤੀ, ਨਹੀਂ, ਨਹੀਂ। ਪਲਾਟ 'ਚ ਨਹੀਂ, ਸਕੂਲੇ ਜਾਣਾ ਸੀ। ਚੰਗਾ ਹੁਣ ਬਸ ਝੂਠ ਨਹੀਂ। ਚੱਲ ਪਲਾਟ ਚੱਲ, ਚੱਲ ਪਲਾਟ ਚੱਲੀਏ, ਚੱਲ ਪਲਾਟ, ਪਲਾਟ 'ਚ ਚੱਲੀਏ, ਠੀਕ ਆ? ਚੱਲ ਗਾ। ਮੈਡਮ ਕੁੱਟਦੀ ਆ? ਹੈਂ? ਚੱਲ ਕੋਈ ਨਹੀਂ, ਚੱਲ ਚੱਲ। ਰੋਈਦਾ ਥੋੜ੍ਹੀ, ਚੱਲ, ਚੱਲ ਚੱਲੀਏ ਪਲਾਟ। ਚੱਲ ਮੰਮਾ ਨੂੰ ਬਾਏ ਕਰ ਦੇ ਫਿਰ। ਕਹਿ ਮੈਂ ਪਲਾਟ 'ਚ ਚੱਲਿਆ। ਦਾਦਾ ਕੋ।
ਦਾਦਾ ਕੋ।
ਹਾਂ, ਚਲੋ ਚਲੋ, ਛੇਤੀ ਛੇਤੀ ਚੱਲੀਏ ਦਾਦਾ ਕੋ।
ਛੇਤੀ ਛੇਤੀ ਚੱਲੀਏ।
ਹਾਂ, ਟਾਈਮ ਹੈ ਨਹੀਂ ਬਿਲਕੁਲ ਵੀ।
ਟਾਈਮ ਹੈ ਨਹੀਂ ਬਿਲਕੁਲ ਵੀ।
ਹਾਂ।
ਹੱਥ ਲੱਗਿਆ ਵੇ। ਬਸ ਕਰੋ।
ਹੈਂ?
ਬਸ ਕਰੋ।
ਵੀਡੀਓ ਨਾ ਪਾਵਾਂ?
ਹਾਂ।
ਕਿਉਂ?
ਰੱਖ ਦੋ ਆਪਣੀ ਜੇਬ 'ਚ।
ਆਪਣੀ ਜੇਬ 'ਚ ਰੱਖਦਾ ਫੋਨ? ਚਲੋ ਫਿਰ। ਕਿੱਥੇ ਚੱਲੇ ਆ? ਪਲਾਟ ਚੱਲੇ ਆ? ਅੱਛਾ, ਨਹੀਂ ਸਕੂਲੇ ਚੱਲੇ ਆ ਪੁੱਤ?
ਨਹੀਂ। ਮੈਂ ਪਲਾਟ ਚੱਲਿਆ ਵਾਂ।
ਹੈਂ?
ਮੈਂ ਪਲਾਟ ਚੱਲਿਆ ਵਾਂ।
ਰੋਂਦੀ ਜਾਂਦੀ ਆ ਤੇ ਹੱਸ ਕੇ ਆਉਂਦੀ ਆ। ਖੁਸ਼ੀ ਵੇਖ ਕਿੰਨੀ ਖੁਸ਼ੀ, ਚੈੱਕ ਕਰੋ ਕਿੰਨੀ ਕੁ ਖੁਸ਼ੀ ਆ। ਹੈਂ? ਵੇਖੋ ਰਾਹ ਨਹੀਂ ਲੱਭਣ ਡਿਆ। ਘਰ ਚਲੀਏ, ਮੰਮਾ ਨਹੀਂ ਹੈਗੇ ਇੱਥੇ। ਚਾਚੂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਤੇ ਫਿਰ ਚੱਲੀਏ। ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੀਂਹ ਕਰੋ ਚੈੱਕ। ਅੱਤ ਹੋਈ ਪਈ ਮੀਂਹ ਵਾਲੀ ਤੇ। ਕਿੱਦਾਂ ਸਾਰੇ ਜਣੇ ਕਾਇਮ ਜੇ, ਚੜ੍ਹਦੀ ਕਲਾ? ਆਪਣੇ ਇੱਥੇ ਬਟਾਲੇ ਫੇਰ ਅੱਜ ਮੀਂਹ ਪੈਣ ਡਿਆ ਦੂਰ ਦੂਰ। ਹਾਂਜੀ, ਮੀਂਹ ਪੈਣ ਡਿਆ ਫਿਰ ਦੂਰ ਦੂਰ ਸਰਦਾਰ ਸਾਹਿਬ। ਮੇਰਾ ਮੁੰਡਾ ਕੀ ਕਰਦਾ ਈ ਏ? ਹਾਂਜੀ, ਮੀਂਹ ਆਉਣ ਡਿਆ ਈ। ਨਹੀਂ ਨਾ। ਹੈਂ?
ਦਾਦਾ ਕਦੀ ਪਾਪਾ, ਕਦੀ ਦਾਦਾ, ਕਦੀ ਪਾਪਾ, ਫਿਰ ਦਾਦਾ, ਕਦੀ ਪਾਪਾ, ਕਦੀ ਦਾਦਾ।
ਪਾਪਾ। ਪਾਪਾ, ਪਾਪਾ, ਨਾ ਕਰੋ, ਤੰਗ ਨਾ ਕਰੋ ਪਾਪਾ, ਨਾ ਕਰੋ ਪਾਪਾ, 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 ਪਾਪਾ।
ਹਾਂਜੀ।
ਦਾਦਾ ਦੀ ਚੰਗੀ ਤਰ੍ਹਾਂ ਪਸੀਨ ਆਉਣੀ ਆ, ਚੰਗੀ ਤਰ੍ਹਾਂ ਪਸੀਨ ਆਉਣੀ ਆ।
ਚੰਗੀ ਚੰਗੀ ਤਰ੍ਹਾਂ ਲਾਉਣੀ ਪਿਸਟਿਟ।
ਹਾਂ।
ਪੇੜ ਖਾ ਕੇ ਉੱਠੀਆਂ ਹੀ ਕਰਨਾ।
ਚਲੋ। ਪਾਪਾ ਜੀ ਸੁਣਦਾ ਨਹੀਂ ਗੇ ਪਾਪਾ।
ਹਾਂਜੀ।
ਮੈਨੂੰ ਪਸੀਨ ਆਉਣੀ, ਚੰਗੀ ਤਰ੍ਹਾਂ ਪਸੀਨ ਆਉਣੀ।
ਚੰਗੀ ਤਰ੍ਹਾਂ ਨਹੀਂ ਲਾਉਣੀ। ਉਹਦੇ ਸਕੂਲੇ ਪਤਾ ਕੀ ਆਂਦੀ?
ਚੰਗੀ ਤਰ੍ਹਾਂ।
ਸਕੂਲੇ ਮੈਡਮ ਆਂਦੀ, ਇਹਨੂੰ ਜੇ ਤੁਸੀਂ ਦੁੱਧ ਪਿਆਉਂਦੇ ਜੇ ਨਾਲ ਫੋਨ ਦਿੰਦੇ, ਤੇ ਉਹ ਕਹਿੰਦੀ ਸੀ ਤੇ ਆਂਦੀ ਮੈਂ ਦੁੱਧ ਪੀਣਾ, ਨਾਲ ਫੋਨ ਦਓ। ਲੰਮੇ ਪਿਆਰ ਇਹਨਾਂ ਬਜ਼ੁਰਗ ਆ, ਇਹ ਬਜ਼ੁਰਗ ਆ ਭਾਜੀ।
ਬੂਟੇ ਮਾਟੇ ਫਤਿਹ, ਆ ਕਰੋ ਆ ਫਤਿਹ।
ਕੌਣ ਵਾ? ਮਾਮੂ।
ਤੈਨੂੰ ਮੈਂ ਫੜਾਂ।
ਮੈਨੂੰ ਪਿੱਛੇ ਕਰਦੇ।
ਹੂੰ।
ਤੈਨੂੰ ਕਿਹਾ ਉੱਠ ਕੇ ਬਹਿ, ਫਿਰ ਉੱਠ ਕੇ ਬਹਿ, ਚੱਲ।
ਚਲੋ ਬਹਿ ਜਾਓ।
ਲੈਟ ਦਾ ਤੁਹਾਡੇ।
ਬੰਦ।
ਕਿਹੜਾ?
ਕਿਰਨ ਦੀ ਪਾਣੀ ਲੱਗੇ ਪਾਉਣ ਤਾਂ ਹੁਣ ਵੇਖਿਓ ਲਾਸਟ ਤੇ ਵੇਖਿਓ ਕੀ ਕਰਦਾ, ਵੇਖਿਓ ਵੇਖਿਓ।
ਕੱਲ ਦਾ ਦੇਣੀ ਆ।
ਲੈ, ਮਗਰ ਗੱਡੀ ਲੱਗਾ ਚਲਾਉਣ ਲੱਗਾ, ਚਲਾਉਣ ਲੱਗਾ ਗੱਡੀ।
ਚੇਤਾ ਭੁੱਲ ਜਾਂਦਾ ਵਿੱਚ।
ਠੀਕ ਹੈ।
ਚੇਤਾ ਭੁੱਲ ਜਾਂਦਾ।
ਨਹੀਂ ਨਹੀਂ, ਚਲਾਉਣ ਲੱਗਾ ਗੱਡੀ, ਗੱਡੀ ਲੱਗਾ ਚਲਾਉਣ, ਚਲਾਉਣ ਡਿਆ ਗੱਡੀ।
ਚੇਤਾ ਭੁੱਲ ਗਿਆ।
ਉਹ ਇਹ
ਠੀਕ ਹੈ। ਹਾਂ ਹਾਂ।
ਚੇਤਾ ਭੁੱਲ ਜਾਂਦਾ, ਮੈਂ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ ਇਦਾਂ।
ਅਸਲ ਸਾਹਮਣੇ ਕੋ ਹੁੰਦਾ ਨਾ, ਤੇ ਉਹ ਚੀਜ਼ ਫੜੀ ਹੁੰਦੀ, ਫਿਰ ਉਹ ਕਰਦਾ।
ਨਹੀਂ, ਉੱਥੇ ਸ਼ਾਮ ਨੂੰ ਜਾਣਾ, ਫਿਰ ਹੋ ਹੀ ਜਾਣਾ 25 ਚਾਰ। ਹਾਂ, ਚੱਲ ਚੱਲਾਂਗੇ।
ਕਿੱਦਾਂ ਕਰੀਦਾ ਕੱਦ?
ਹਾਂ।
ਕੁੱਕੂ ਦਾ ਦੇ, ਕੁੱਕੂ ਕਿੱਦਾਂ ਕਰਦਾ?
ਬੱਕਰੀ ਕਿੱਦਾਂ ਕਰਦੀ ਬੱਕਰੀ? ਫਿੱਲੂ ਕਿੱਦਾਂ ਕਰਦਾ? ਕੈਟੀ ਕਿੱਦਾਂ ਕਰਦੀ? ਕਿੱਦਾਂ ਕੈਟੀ ਕਿੱਦਾਂ ਕਰਦੀ? ਬੜਾ ਸੋਹਣਾ ਬੋਲਦਾ ਈ। ਕਿੱਥੇ ਜਾਣਾ? ਨਹੀਂ ਜਾਣਾ।
ਸਲੂਨ ਤੇ ਨਾ ਅਜੇ ਆਈ ਆ ਬਸ ਹੁਣ। ਹਾਂਜੀ,
ਆ ਬੰਦ ਕਰ ਦੋ।
ਬੰਦ ਕਰ ਦਿੰਦਾ ਮੈਂ ਆਪੇ, ਜਾਓ ਤੁਸੀਂ।
ਆਪੇ ਬੰਦ ਕਰ ਦੋ।
ਚਲੋ ਬੰਦ ਕਰੋ, ਚਲੋ ਬੰਦ ਕਰੋ ਉਹ ਵੀ। ਹਾਂਜੀ ਹਾਂਜੀ ਹਾਂਜੀ। ਸੰਦੀਪ ਹੁਣੀ ਲੈਣ ਦੇ ਹੂਟਾ। ਉਸਤਾਦ ਓਏ ਖੜਾ ਖੜਾ। ਹਾਂ ਹਾਂ, ਸਾਰਾ ਟੱਬਰ ਹੀ ਪੈ ਗਿਆ ਜੀ ਓਏ। ਹੈਂ, ਬੋਲਦਾ ਨਹੀਂ ਐਡਾ ਤਬਲਾ ਐ ਹਿਲਾਇਆ ਐ ਕਰਕੇ। ਹਰਗੁਣ ਕੌਣ ਆ? ਅੱਛਾ ਦਾਦਾ ਆ।
ਕੌਣ ਆਇਆ?
ਜੱਛੀ।
ਹੂੰ ਹੂੰ।
ਮੌਸਮ ਚੈੱਕ ਕਰੋ ਤੁਸੀਂ, ਮੌਸਮ ਪੂਰਾ ਔਸਮ। ਮੁੰਡਾ ਕਹਿੰਦਾ ਭੱਸ ਖੇ ਖਾਣੀ ਆ, ਤੇ ਹੁਣ ਮੈਂ ਚੱਲ ਇੱਥੇ ਭੱਸ ਖੇ ਲੈ ਲੈਂਦੇ ਆ। ਆਖ ਭੱਸ ਖੇ ਸਾਰੀਆਂ ਲਵਾਂਗੇ। ਅੱਛਾ ਕਿੰਨੇ? ਮੈਨੂੰ ਕਹਿੰਦਾ ਹੋਰ ਟੋਟੇ ਕਰ ਦਈਏ। ਮੈਂ ਏਦਾਂ ਕਰਦਾ ਚੂਰੀ ਬਣਾ ਦੋ ਕੁੱਟ ਕੇ ਨਾ ਕੁੰਡੇ 'ਚ ਪਾ ਕੇ ਜਰਾ ਐ ਵਧੀਆ ਚੂਰੀ ਕਰਦੇ ਹੈਂ।
ਤਿਆਰ ਕਰ ਦੋ ਇਹਦਾ। ਤਿਆਰ ਕਰ ਦੋ। ਡਾਕਟਰ ਵੱਲ ਭੇਜੀ ਭਰੀ।
ਡੈਡੀ ਕਹਿੰਦਾ ਮੰਮੀ ਤੇਰੀ ਡਾਕਟਰ ਵੱਲ ਚੱਲ ਜੂ, ਕੋਈ ਗੱਲ ਨਹੀਂ। ਮੰਜਾ ਮੰਜਾ ਤੋੜਨਾ ਈ। ਅੱਜ ਸਕੂਲ ਨਹੀਂ ਗਈ। ਅੱਜ ਅਸਲ 'ਚ ਨਾ ਇਹਦੀ ਵਰਦੀ ਧੋ ਦਿੱਤੀ ਤੇ ਉਹ ਗਿੱਲੀ ਆ, ਸੁੱਕੀ ਨਹੀਂ, ਤੇ ਫਿਰ ਮੈਂ ਕਿਹਾ ਚਲੋ ਛੱਡੋ ਯਾਰ, ਗਿੱਲੀ ਨਹੀਂ ਪਾਉਣੀ, ਮੈਂ ਕਿ ਬਿਮਾਰ ਹੋਊਗੀ। ਕਿੱਥੇ ਜਾਊਂਗੀ ਘੁੰਮਣ? ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਤੇ ਵਲੌਗ ਥੋੜਾ ਛੋਟਾ ਹੀ ਬਣਿਆ ਸੀਗਾ। Okay, bye bye.